ਨਰਿੰਦਰ ਪੁਰੀ ਜੀ।
ਅਹ ਨਮਸਕਾਰ ਮਾਨ ਸਾਹਿਬ, ਪਹਿਲਾਂ ਤਾਂ ਤੁਹਾਡਾ ਸਾਡੇ ਇਲਾਕੇ ਵਿੱਚ ਆਉਣ ਦੇ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਪਹਿਲੇ ਐਸੇ ਸੀਐਮ ਹੋ ਜਿਹੜੇ ਜਿੱਤਣ ਤੋਂ ਬਾਅਦ ਆਏ ਹੋ। ਪਹਿਲੇ ਤੇ ਉਹ ਸੀਐਮ ਹੈ ਜਿਹੜੇ ਜਿੱਤਣ ਤੋਂ ਬਾਅਦ ਆਉਂਦੇ ਨਹੀਂ ਹੈ, ਵੋਟਾਂ ਲੈਣ ਆਉਂਦੇ ਆ, ਪਰ ਸਾਡੇ ਇਲਾਕੇ ਵਿੱਚ ਕਦੇ ਨਹੀਂ ਆਉਂਦੇ। ਤੇ ਸਾਡੇ ਮੈਂ ਇੱਕ ਦੁਕਾਨ ਹੋਣ ਦੇ ਨਾਤੇ ਨਾਤੇ ਇੱਕ ਇਸ ਇਸ ਇਲਾਕੇ ਵਿੱਚ ਸਮਾਜ ਸੇਵਾ ਦਾ ਕੰਮ ਵੀ ਕਰਦਾ ਕਿ ਸਾਡੀ ਸੰਸਥਾ ਇੱਕ ਇਲਾਕੇ ਇਸ ਇਲਾਕੇ ਵਿੱਚ ਹੈਲਥ ਦੇ ਮੁੱਦੇ ਤੇ ਬਹੁਤ ਕੰਮ ਕਰਦੀ ਹੈ ਕਿ ਸਰਕਾਰ ਦੇ ਨਾਲ ਜਦੋਂ ਦਾ ਕੋਵਿਡ ਸ਼ੁਰੂ ਹੋਇਆ ਸੀ ਤੇ ਚਾਹੇ ਇਸ ਇਲਾਕੇ ਵਿੱਚ, ਚਾਹੇ ਪੰਜਾਬ ਦੇ ਅ, ਤੇ ਹਿਮਾਚਲ ਦੇ ਇਲਾਕੇ ਵਿੱਚ ਹੜ੍ਹ ਆਏ ਸੀ, ਡੀਸੀ ਮੈਮ ਦੇ ਨਾਲ ਆਪਾਂ ਮੋਢੇ ਤੇ ਮੋਢਾ ਲਾ ਕੇ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਸਹੂਲਤ ਦਿੱਤੀ। ਪਰ ਮੈਂ ਉਸ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਕਿ ਜਿਹੜੇ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਇਸ ਇਲਾਕੇ ਦੀ ਸਭ ਤੋਂ ਵੱਡੀ ਸਮੱਸਿਆ ਹੈ, ਚਾਹੇ ਉਹ ਉਜੜਦਾ ਹੋਇਆ ਤਲਵਾੜੇ ਦਾ ਵਪਾਰ ਹੋਵੇ ਤੇ ਚਾਹੇ ਉਜੜਦੀ ਹੋਈ ਤਲਵਾੜੇ ਦੀ ਕਲੋਨੀ, ਤੇ ਸਭ ਤੋਂ ਵੱਡਾ ਮੁੱਦਾ ਹੈ ਜਿਹੜਾ ਤਲਵਾੜੇ ਦਾ B B M B hospital ਸੌ ਬੈੱਡ ਦਾ, ਜਿਹੜਾ ਇਹ ਪਹਿਲਾ ਐਸਾ ਪੰਜਾਬ ਦਾ ਵੱਡਾ ਹਸਪੀਟਲ ਹੈ ਜਿਹਦੇ ਵਿੱਚ ਨਾ ਤੇ ਡਾਕਟਰ ਹੈ ਤੇ ਨਾ ਹੀ ਮਰੀਜ਼ ਹੈ। ਅਹ ਪਿਛਲੇ ਦਿਨਾਂ ਵਿੱਚ ਬੀਬੀਐਮਬੀ ਚੇਅਰਮੈਨ ਸਾਹਿਬ ਵੀ ਆਏ ਸੀ, ਜਿਨ੍ਹਾਂ ਨੇ ਉਸ ਹਸਪੀਟਲ ਦਾ ਦੌਰਾ ਕੀਤਾ ਤਾਂ ਉਹਨਾਂ ਨੇ ਇਹ ਸ਼ਬਦ ਕਹੇ ਕਿ ਇਹ ਪਹਿਲਾਂ ਮੈਨੂੰ ਇੰਨਾ ਵੱਡਾ ਹਸਪੀਟਲ ਲੱਗਾ ਕਿ ਮੈਨੂੰ ਵੀ ਨਹੀਂ ਪਤਾ ਕਿ ਪੰਜਾਬ ਦਾ ਐਡਾ ਖਾਲੀ ਹਸਪੀਟਲ ਪਿਆ। ਤੇ ਸਰ, ਪਹਿਲੀ ਵਾਰ ਹੈ, ਨਹੀਂ ਤਾਂ ਆਪਾਂ ਅੱਜ ਤੋਂ ਦਸ ਸਾਲਾਂ ਤੋਂ ਜਾਂ ਦਿੱਲੀ ਤੇ ਜਾਂ ਚੰਡੀਗੜ੍ਹ ਜਾਂਦੇ ਆ। ਇਹ ਪਹਿਲੀ ਵਾਰ ਸਾਡੇ ਇਲਾਕੇ ਨੂੰ ਮੌਕਾ ਮਿਲਿਆ ਕਿ ਸਾਡੇ ਇਲਾਕੇ ਦੀ ਸਮੱਸਿਆ ਨੂੰ ਸੁਣਨ ਵਾਸਤੇ ਤੁਸੀਂ ਸਾਡੇ ਇਲਾਕੇ ਵਿੱਚ ਆਏ ਹੋ। ਸਰ, ਸਾਡਾ ਕੰਢੀ ਦਾ ਇਲਾਕਾ ਹੈ, ਤੁਹਾਨੂੰ ਪਤਾ ਗਰੀਬ ਇਲਾਕਾ ਹੈ। ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਤੁਸੀਂ ਜਦੋਂ ਐਮਪੀ ਸੀਗੇ, ਤੁਸੀਂ ਖੁਦ ਉਸ ਹਸਪੀਟਲ ਦਾ ਦੌਰਾ ਕੀਤਾ ਸੀਗਾ ਤੇ ਤੁਸੀਂ ਵੀ ਇਹੀ ਸਮੱਸਿਆ ਦੱਸੀ ਸੀ, ਜੇ ਇਸ ਇਲਾਕੇ ਦਾ ਬੰਦਾ ਬਿਮਾਰ ਹੋ ਜਾਂਦਾ, ਐਮਰਜੈਂਸੀ ਪੈਂਦੀ, ਸਭ ਤੋਂ ਪਹਿਲਾਂ ਉਹਨੂੰ ਹੁਸ਼ਿਆਰਪੁਰ ਜਾਣਾ ਪੈਂਦਾ ਜਾਂ ਪੀਜੀਆਈ ਜਾਣਾ ਪੈਂਦਾ। ਸਰ, ਹੁਣ ਹਾਲਾਤ ਉਹ ਤੋਂ ਵੀ ਬਦਤਰ ਹੋ ਗਏ ਆ। ਹੁਣ ਬੰਦਾ ਪੀਜੀਆਈ ਤਾਂ ਪਹੁੰਚ ਜਾਂਦਾ, ਪਰ ਪੀਜੀਆਈ ਪਹੁੰਚਣ ਤੋਂ ਬਾਅਦ ਵੀ ਉਸ ਬੰਦਿਆਂ ਨੂੰ ਉੱਥੋਂ ਭੇਜ ਦਿੱਤਾ ਜਾਂਦਾ, ਕਿਉਂਕਿ ਪੀਜੀਆਈ ਵਿੱਚ ਇੰਨਾ ਰਸ਼ ਵੱਧ ਗਿਆ ਪਿਆ ਕਿ ਲੋਕਾਂ ਨੂੰ ਇਲਾਜ ਹੀ ਨਹੀਂ ਮਿਲਦਾ। ਸਰ, ਅਸੀਂ ਇਕੱਲੀਆਂ ਸਮੱਸਿਆਵਾਂ ਨਹੀਂ ਲੈ ਕੇ ਆਏ, ਸਮੱਸਿਆ ਦੇ ਨਾਲ ਨਾਲ ਤੁਹਾਨੂੰ ਹੱਲ ਵੀ ਲੈ ਕੇ ਆਏ ਆ, ਜਿਹਦਾ ਸਭ ਤੋਂ ਵੱਡਾ ਹੱਲ ਹੈ ਕਿ ਸਾਡੇ ਹਸਪੀਟਲ ਵਿੱਚ ਜਿਹੜਾ ਕਿ ਮਤਲਬ ਸਟਾਫ ਦੀ ਕਮੀ ਹੈ ਸਰ, ਪੈਂਹਠ ਪਰਸੈਂਟ ਹਿੱਸਾ, ਸੱਠ ਤੋਂ ਪੈਂਹਠ ਪਰਸੈਂਟ ਹਿੱਸਾ ਪੰਜਾਬ ਸਰਕਾਰ ਦਾ ਹੈ ਕਿ ਅੱਜ ਵੀ ਬਤਾਲੀ ਪੋਸਟਾਂ ਜਿਹੜੀਆਂ ਉਹ ਪੰਜਾਬ ਸਰਕਾਰ ਦੀਆਂ ਖਾਲੀ ਪਈਆਂ। ਸਰ, ਇਹ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਦਾ ਬਤਾਲੀ ਪੋਸਟਾਂ ਭਰਨ ਵਿੱਚ ਇੱਕ ਰੁਪਿਆ ਵੀ ਨਹੀਂ ਲੱਗਣਾ ਹੈ। ਤੁਸੀਂ ਆਲਰੇਡੀ ਬੀਬੀਐਮਬੀ ਨੂੰ ਸਾਰਾ ਪੈਸਾ ਪੇ ਕਰਦੇ ਹੋ, ਚਾਹੇ ਤੁਸੀਂ ਪੋਸਟਾਂ ਭਰੋ ਚਾਹੇ ਨਾ ਭਰੋ। ਪਰ ਸਭ ਤੋਂ ਵੱਡੀ ਇਹੀ ਹੈ ਕਿ ਤੁਸੀਂ ਉਸ ਖਾਲੀ ਪੋਸਟਾਂ ਨੂੰ ਭਰੋ ਤੇ ਲੋਕਾਂ ਦੇ ਜਿਹੜੇ ਸਿਹਤ ਦੇ ਮੁੱਦੇ ਹੈ ਇਸ ਇਲਾਕੇ ਵਿੱਚ ਸਰ ਹੱਲ ਹੋਣ। ਸਰ, ਬੜੀ ਤਰਾਸਦੀ ਦੀ ਗੱਲ ਹੈ ਕਿ ਸਾਡੇ ਹਸਪੀਟਲ ਵਿੱਚ ਡਾਕਟਰ ਤਾਂ ਇੱਕ ਨਹੀਂ ਹੈ, ਪਰ ਉਸ ਹਸਪੀਟਲ ਦੇ ਬਾਹਰ ਪੰਦਰਾਂ ਐਂਬੂਲੈਂਸਾਂ ਖੜੀਆਂ ਹੁੰਦੀਆਂ। ਕਾਰਨ ਕੀ ਹੈ ਕਿ ਉਹ ਇੱਕ ਰੈਫਰਲ ਸੈਂਟਰ ਬਣ ਗਿਆ ਪਿਆ। ਜਿਹੜਾ ਇਲਾਜ ਇੱਥੇ ਦਸ ਰੁਪਏ ਵਿੱਚ ਮਿਲ ਸਕਦਾ, ਜਦੋਂ ਪੇਸ਼ੈਂਟ ਜਲੰਧਰ ਜਾਂ ਸਰ ਲੁਧਿਆਣੇ ਪਹੁੰਚ ਜਾਂਦਾ, ਦਸ ਦਸ ਲੱਖ ਰੁਪਏ ਲੱਗਦਾ। ਸਰ, ਸਾਡੇ ਇਲਾਕੇ ਦੇ ਲੋਕ ਇੰਨੇ ਗਰੀਬ ਹੈ, ਰੋਜ਼ਗਾਰ ਵੀ ਖਤਮ ਹੋ ਰਿਹਾ। ਇੱਕ ਦੌਰ ਸੀਗਾ ਜਦੋਂ B B M B Talwara ਵਿੱਚ ਵੀਹ ਹਜ਼ਾਰ ਵਰਕਰ ਕੰਮ ਕਰਦੇ ਸੀ ਤੇ ਜਿਹੜੇ ਲੋਕ ਉਸ ਦੌਰ ਵਿੱਚ ਸ਼ਾਮ ਨੂੰ ਪੰਜ ਸੱਤ ਹਜ਼ਾਰ ਦਿਹਾੜੀ ਪਾਉਂਦੇ ਸੀ, ਸਰ ਅੱਜ ਕੱਲ੍ਹ ਉਹਨਾਂ ਦੀ ਬੋਣੀ ਵੀ ਨਹੀਂ ਹੁੰਦੀ, ਕਿਉਂਕਿ ਇਲਾਕਾ ਬਿਲਕੁਲ ਖਤਮ ਹੋ ਚੁੱਕਿਆ। ਇਹ ਪਹਿਲਾ ਐਸਾ ਸ਼ਹਿਰ ਹੈ ਜਿਹਦੇ ਜੰਗਲ ਦੇ ਥੱਲੇ ਸਰ ਸੀਵਰੇਜ ਪਿਆ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਇੱਕ ਸੈਕਟਰ ਹੀ ਉਡਾ ਦਿੱਤਾ ਗਿਆ। ਸਰ, ਥੋੜੇ ਦਿਨਾਂ ਬਾਅਦ ਮੈਨੂੰ ਇੱਦਾਂ ਲੱਗਦਾ ਕਿ ਇੱਕ ਹੋਰ ਸੈਕਟਰ ਉਡਾਉਣ ਦੀ ਤਿਆਰੀ ਹੈ। ਦੋ ਹਜ਼ਾਰ ਤੋਂ ਪੱਚੀ ਸੌ ਕੁਆਟਰ ਖਾਲੀ ਪਏ ਹੈ, ਜਿਹਦੇ ਬਾਰੇ ਕੋਈ ਵਸਾਉਣ ਬਾਰੇ ਨਹੀਂ ਸੋਚਦਾ ਪਿਆ। ਸਰ, ਉਹਨਾਂ ਨੂੰ ਢਾਣ ਬਾਰੇ ਸੋਚਦਾ ਪਿਆ ਕਿ ਉਹਨਾਂ ਨੂੰ ਢਾਹ ਕੇ ਉੱਥੇ ਸੋਲਰ ਸਿਸਟਮ ਲਾਇਆ ਜਾਵੇਗਾ, ਲੋਕਾਂ ਨੂੰ ਬਿਜਲੀ ਦਿੱਤੀ ਜਾਵੇਗੀ। ਪਰ ਸਰ, ਸਾਡੇ ਤੋਂ ਤਾਂ ਸਰਕਾਰਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਲੈ ਕੇ ਆਉਂਦੀ ਹੈ, ਜੋ ਗਰੀਬਾਂ ਨੂੰ ਗਰੀਬਾਂ ਨੂੰ ਹੀ ਉਹ ਕੁਆਟਰ ਮਿਲ ਜਾਣ, ਉਹਨਾਂ ਨੂੰ ਉਹਨਾਂ ਨੂੰ ਗਰੀਬਾਂ ਨੂੰ ਕਰੋੜਾਂ ਰੁਪਏ ਦੀ ਜਿਹੜੀ ਸਾਡੀ ਜ਼ਮੀਨ ਖਾਲੀ ਪਈ ਹੈ, ਪੰਜਾਬ ਦੀ ਜ਼ਮੀਨ ਅਸਲ ਅਸਲ ਵਿੱਚ ਉਹ। ਸਰ, ਇੱਕ ਸਭ ਤੋਂ ਵੱਡਾ ਜਿਹਦਾ ਹੋਰ ਹੱਲ ਹੋ ਸਕਦਾ ਕਿ ਸਾਡਾ ਇੱਕ ਜਿੰਨਾ ਵੀ ਪੰਜਾਬ ਸਰਕਾਰ ਦੇ ਸਰ ਮੁਲਾਜ਼ਮ B B M B ਦੇ ਦਾਇਰੇ ਅੱਠ ਕਿਲੋਮੀਟਰ ਦੇ ਅੰਦਰ ਕੰਮ ਕਰਦੇ ਆ, ਸਰ ਉਹ ਦਾਇਰਾ ਸਾਰੇ ਡਿਪਾਰਟਮੈਂਟ ਵਿੱਚ ਤੀਹ ਕਿਲੋਮੀਟਰ ਦਾ ਕੱਟ- ਕੀਤਾ ਜਾਵੇ। ਉਹਦੇ ਨਾਲ ਘੱਟੋ ਘੱਟ ਦੋ ਸੌ ਤੋਂ ਤਿੰਨ ਸੌ ਮੁਲਾਜ਼ਮ ਤਲਵਾੜਾ ਵਿੱਚ ਆਉਗੇ, ਤਲਵਾੜਾ ਦਾ ਵਿਕਾਸ ਹੋਊਗਾ, ਤਲਵਾੜਾ ਦੇ ਰੋਜ਼ ਲੋਕਾਂ ਦਾ ਰੋਜ਼ਗਾਰ ਵਧੇਗਾ। ਸਰ, ਬਲੱਡ ਬਲੱਡ ਬੈਂਕ ਨਹੀਂ ਹੈ ਸਰ ਤਲਵਾੜਾ ਵਿੱਚ। ਦੂਜਾ ਕੀ ਹੈ ਸਰ, ਜਿੱਦਾਂ ਸੰਗਰੂਰ ਵਿੱਚ ਪੀਜੀਆਈ ਸੈਟੇਲਾਈਟ ਸਰ ਖੁੱਲ ਰਿਹਾ, ਉਹਦਾ ਹੰਸ ਫਾਊਂਡੇਸ਼ਨ ਦੇ ਨਾਲ ਐਮਓਯੂ ਸਾਈਨ ਹੋ ਰਿਹਾ। ਸੇਮ ਉਸੇ ਤਰਜ਼ ਤੇ ਸਰ ਐਮਓਯੂ ਸਾਈਨ ਸਾਡੇ ਤਲਵਾੜਾ ਵਿੱਚ ਬੀਬੀਐਮਬੀ ਦਾ ਵੀ ਹੋਵੇ। ਡਾਇਲਸਿਸ ਦੀ ਬਹੁਤ ਵੱਡੀ ਸਮੱਸਿਆ ਹੈ, ਇੱਦਾਂ ਹੀ ਟਰੋਮਾ ਸੈਂਟਰ ਦੀ ਬੜੀ ਵੱਡੀ ਸਮੱਸਿਆ। ਤੇ sir, green energy, sir green industry ਸਾਡੇ ਇਲਾਕੇ ਵਿੱਚ ਖੁੱਲੀ ਜਾਵੇ, ਕਿਉਂਕਿ ਸ਼ਿਵਾਲਿਕ ਦੀਆਂ ਪਹਾੜੀਆਂ ਹੋਣ ਦੇ ਨਾਤੇ ਪੋਲਿਊਸ਼ਨ ਤੋਂ ਬਹੁਤ ਦੂਰ ਹੈ ਸਾਡਾ ਇਲਾਕਾ। ਤੇ ਇਹ ਮੁੱਦਿਆਂ ਵੱਲ ਤੁਸੀਂ ਪਲੀਜ਼ ਗੌਰ ਕਰੋ ਤਾਂ ਕਿ ਇੱਕ ਵਾਰ ਸਰ ਤੁਸੀਂ ਤਲਵਾੜਾ ਜ਼ਰੂਰ ਆਓ। ਸੀਐਮ ਬਣਨ ਤੋਂ ਬਾਅਦ ਇੱਕ ਵਾਰ ਤੁਸੀਂ ਤਲਵਾੜਾ ਜ਼ਰੂਰ ਆਓ। ਤੇ ਸਰ, ਇੱਕ ਸਭ ਤੋਂ ਵੱਡਾ ਮੁੱਦਾ ਸੀਗਾ ਕਿ ਸਾਡੇ ਇਲਾਕੇ ਦੀ ਸਭ ਤੋਂ ਵੱਡੀ ਜਿਹੜੀ ਮੰਗ ਸੀਗੀ ਸਰ, ਉਹ ਇੱਕ ਮੈਡੀਕਲ ਕਾਲਜ ਸੀਗਾ, ਕਿਉਂਕਿ ਮੈਡੀਕਲ ਕਾਲਜ ਇਸ ਕਰਕੇ ਜਿੱਦਾਂ ਤੁਹਾਨੂੰ ਦੱਸਿਆ ਕਿ ਛੇ ਸੌ ਏਕੜ ਜ਼ਮੀਨ ਖਾਲੀ ਪਈ ਹੈ, ਦੋ ਹਜ਼ਾਰ ਤੋਂ ਪੱਚੀ ਸੌ ਕੁਆਟਰ ਖਾਲੀ ਪਈ ਹੈ। ਅਹ ਸਰ, ਬਿਜਲੀ, ਪਾਣੀ, ਸੀਵਰੇਜ ਸਭ ਪਹਿਲਾਂ ਤੋਂ ਪਿਆ ਪਿਆ। ਸਰ, ਇਹ ਡਿਮਾਂਡ ਸਾਡੀ ਤਲਵਾੜਾ ਦੀ ਸੀ, ਪਰ ਹੁਸ਼ਿਆਰਪੁਰ ਵਿੱਚ ਦੋ ਵਾਰ ਕੈਂਸਰ ਹਸਪੀਟਲ ਦਾ ਉਦਘਾਟਨ ਹੋਇਆ ਸੀ, ਚਾਹੇ ਉਹ ਸੰਤੋਸ਼ ਚੌਧਰੀ ਜੀ ਨੇ ਕੀਤਾ ਸੀ, ਚਾਹੇ ਅਮਰਿੰਦਰ ਸਿੰਘ ਜੀ ਨੇ ਕੀਤਾ ਸੀ। ਸਰ, ਇਦਾਂ ਦਾ ਕੁਝ ਹੋ ਜਾਏ ਕਿ ਜਿਹੜਾ ਜਿੱਥੇ ਤੁਸੀਂ ਉੱਥੇ ਚਾਰ ਸੌ ਕਰੋੜ ਲਾਉਂਦੇ, ਜੇ ਤੁਹਾਨੂੰ ਉਹ ਪ੍ਰੋਜੈਕਟ ਚਾਲੀ ਕਰੋੜ ਵਿੱਚ ਤਿਆਰ ਹੋ ਜਾਏ। ਇਸ ਵੱਲ ਵੀ ਜ਼ਰੂਰ ਧਿਆਨ ਦਿੱਤਾ ਕਿ ਸਾਡੇ ਇਲਾਕੇ ਦੇ ਲੋਕਾਂ ਨੂੰ ਇਲਾਜ ਦੇ ਨਾਲ ਨਾਲ ਰੋਜ਼ਗਾਰ ਵੀ ਮਿਲੇ ਤੇ ਸਾਡੇ ਇਲਾਕੇ ਦਾ ਵਿਕਾਸ ਹੋਵੇ। ਧੰਨਵਾਦ ਸਰ।
BBMB ਵਾਲਾ ਹਸਪੀਟਲ ਤਲਵਾੜੇ ਦੀ ਗੱਲ ਕਰਦੇ, ਮੈਂ ਆਪ ਜਾ ਕੇ ਆਇਆ ਸੀਗਾ, ਮੈਨੂੰ ਪਤਾ ਹੈ। ਬਹੁਤ ਸ਼ਾਨਦਾਰ ਬਿਲਡਿੰਗ ਹੈ, ਪਰ ਦਿੱਕਤ ਹੋਈ ਹੈ ਕਿ ਨਾ ਮਸ਼ੀਨਾਂ ਨੇ, ਨਾ ਡਾਕਟਰ ਨੇ, ਨਾ ਮਰੀਜ਼, ਕੋਈ ਨਾ ਨਾਮ ਹੀ ਹਸਪਤਾਲ ਹੈ। ਬੀਬੀਐਮਬੀ ਨਾਲ ਸਰਾਂ ਸਾਹਿਬ, ਬੀਬੀਐਮਬੀ ਦੇ ਅਫਸਰਾਂ ਜਿਹੜੇ ਉਹ ਆਪਣਾ ਅਧਿਕਾਰੀ ਨੇ ਵੱਡੇ, ਉਹਨੂੰ ਬੁਲਾਓ। ਜਿਹੜਾ ਆਪਣਾ ਆਪਾਂ ਪੈਂਹਠ ਪਰਸੈਂਟ ਆਪਣਾ ਕੋਟਾ ਹੈ, ਜਿੰਨੇ ਵੀ ਡਾਕਟਰ ਚਾਹੀਦੇ ਨੇ, ਜੇ ਵੱਧ ਵੀ ਚਾਹੀਦੇ ਆਪਾਂ ਦੇ ਦਾਂਗੇ, ਕਿਉਂਕਿ ਉਹ ਉਹ ਏਰੀਆ ਜਿਹੜਾ ਨਾ ਸੱਚੀ ਮੁੱਚੀ ਉੱਥੇ ਦਾ ਮਤਲਬ ਜੇ ਇੱਕ ਵਾਰੀ ਜਵਾਬ ਮਿਲ ਗਿਆ ਡਾਕਟਰ ਤੋਂ ਤਾਂ ਦੋ ਤਿੰਨ ਘੰਟੇ ਤਾਂ ਤੁਸੀਂ ਕਿਸੇ ਵੀ ਹਸਪਤਾਲ 'ਚ ਆ ਹੀ ਨਹੀਂ ਸਕਦੇ। ਸੋ ਆਪਾਂ ਹੈਲਥ ਤੇ ਉਹ ਕਰ ਰਹੇ ਹਾਂ, ਤਾਂ ਬੀਬੀਐਮਬੀ ਜਿਹੜਾ ਉਹਦੇ 'ਚ ਆਪਣਾ ਹਿੱਸਾ ਹੈ, ਬਕਾਇਦਾ ਆਪਾਂ ਨੂੰ ਸਾਡਾ ਹਿੱਸਾ ਹੈ। ਤੇ ਤੁਸੀਂ ਇਹ ਹਸਪਤਾਲ ਦਾ ਹੁਣ ਉਦਘਾਟਨ ਵਾਲੇ ਦਿਨ ਮੇਰੇ ਨਾਲ ਆਉਂਗੇ, ਠੀਕ ਹੈ ਨਾ? ਉਹਨਾਂ ਜੇ ਤੁਸੀਂ ਫਿਰ ਮੈਨੂੰ ਮਿਲਿਓ ਨਾ, ਭਾਵੇਂ ਇਹ ਕੰਮ ਕਰਾ ਦੇ। ਇਹ ਦੇਖੋ ਜੀ ਕੇ ਅੱਗੇ ਆ ਜਾਓ, ਅੱਗੇ ਆ ਜਾਓ। ਥਰਮਲ ਪਲਾਂਟ ਠੀਕ ਕਰਨ ਦਾ ਕੰਮ ਸਭ ਤੋਂ ਵੱਡਾ ਰੋਲ ਸਰਾਂ ਸਾਹਿਬ ਦਾ ਜੀ, ਜਿਹੜੇ ਬਲਦੇਵ ਸਿੰਘ ਸਾਹਿਬ ਜਿਹੜੇ ਬਿਜਲੀ ਬੋਰਡ ਦੇ ਸੀਐਮਡੀ ਨੇ, ਸੋ ਇਹ ਕਰਾ ਕੇ ਦੇਣਾ ਜੀ। ਬਾਕੀ ਮੰਡੀ ਦੀ ਗੱਲ ਕਰਦੇ ਹੋ।